ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ, ਸੈਂਟਰ ਗਵਰਨਮੈਂਟ ਦੁਆਰਾ ਕੋਚਿੰਗ ਸੈਂਟਰਸ ਲਈ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। As a parents, as a teacher ਜਾਂ ਫਿਰ ਐਜ਼ ਅ ਸਟੂਡੈਂਟ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਮਿਨਿਸਟਰੀ ਆਫ ਐਜੂਕੇਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹਾਇਰ ਐਜੂਕੇਸ਼ਨ, ਉਹਨਾਂ ਦੁਆਰਾ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ ਸਾਰੇ ਹੀ ਕੋਚਿੰਗ ਸੈਂਟਰ ਦੇ ਲਈ, and information point of View ਨਾਲ ਤੁਹਾਨੂੰ ਕਿਹੜੀਆਂ ਗੱਲਾਂ ਬਾਰੇ ਪਤਾ ਹੋਣਾ ਚਾਹੀਦਾ, ਸਾਰੀਆਂ ਗੱਲਾਂ ਦੀ ਜਿਹੜੀ ਡਿਸਕਸ਼ਨ ਹੈਗੀ ਆ, ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰਦੇ ਹਾਂ ਕਿ ਕੇਂਦਰ ਸਰਕਾਰ ਦੁਆਰਾ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਕਿਹਨਾਂ ਦੇ ਲਈ? ਜਿਹੜੇ ਕੋਚਿੰਗ ਸੈਂਟਰ ਰਨ ਕਰ ਰਹੇ ਆ, ਉਹਨਾਂ ਦੇ ਲਈ। ਐਂਡ ਇਹ ਸਾਰੇ ਜਿਹੜੇ ਫੈਸਲੇ ਲਏ ਗਏ ਆ, ਸਟੂਡੈਂਟ ਨੂੰ ਜਾਂ ਫਿਰ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਆ, ਉਹਨਾਂ ਦੇ ਹਿੱਤ ਨੂੰ ਵੇਖਦੇ ਹੋਏ ਹੀ ਇਹ ਫੈਸਲੇ ਲਏ ਗਏ ਆ, ਜਿਹਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਦੱਸੀ ਗਈ ਆ ਕਿ 16 ਸਾਲ ਤੋਂ ਘੱਟ ਜਿਹੜੇ ਬੱਚੇ ਹੋਣਗੇ, ਉਹਨਾਂ ਨੂੰ ਕੋਚਿੰਗ ਨਹੀਂ ਪ੍ਰੋਵਾਈਡ ਕਰਵਾਉਣੀ। ਭਾਵ ਇਹ ਕਿ ਜਿਹੜੇ 10ਵੀਂ ਕਲਾਸ ਦੇ ਜਿਹੜੇ ਬੱਚੇ ਹੈਗੇ ਆ, ਉੱਥੇ ਤੱਕ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕੋਚਿੰਗ ਨਹੀਂ ਪ੍ਰੋਵਾਈਡ ਕਰਾਉਣੀ ਆ। ਉਹਨਾਂ ਤੋਂ ਜਿਹੜੇ ਵੱਡੇ ਬੱਚੇ ਹੋਣਗੇ, ਉਹਨਾਂ ਨੂੰ ਹੀ ਕੋਚਿੰਗ ਦੇ ਵਿੱਚ ਐਨਰੋਲ ਕੀਤਾ ਜਾ ਸਕਦਾ ਆ ਇਹਨਾਂ ਕੋਚਿੰਗ ਸੈਂਟਰਸ ਦੁਆਰਾ। ਦੂਸਰੇ ਨੰਬਰ ਤੇ ਗੱਲ ਇਹਨਾਂ ਨੇ ਦੱਸੀ ਹੋਈ ਹੈ ਕਿ ਮਿਸਲੀਡਿੰਗ ਪ੍ਰੋਮਿਸਸ। ਇਹਦਾ ਮਤਲਬ ਇਹ ਹੈ ਕਿ ਕਈ ਵਾਰ ਕੀ ਹੁੰਦਾ ਆ ਕਿ ਇਹਨਾਂ ਸੈਂਟਰਸ ਦੁਆਰਾ ਪ੍ਰੋਮਿਸ ਕੀਤਾ ਜਾਂਦਾ ਆ ਕਿ ਅਸੀਂ ਤੁਹਾਨੂੰ ਇੰਨੀ ਵਧੀਆ ਰੈਂਕ ਦਵਾ ਦਾਂਗੇ, ਤੁਹਾਡੇ ਇੰਨੇ ਵਧੀਆ ਨੰਬਰ ਆਉਣਗੇ। ਐਡਵਰਟਾਈਜ਼ਮੈਂਟ ਕੀਤੀ ਜਾਂਦੀ ਆ ਕਿ ਉਹ ਵੇਖੋ, ਉਹਨਾਂ ਬੱਚਿਆਂ ਨੂੰ ਵੀ ਜੌਬ ਮਿਲ ਗਈ ਸੀਗੀ ਜਾਂ ਫਿਰ ਉਹਨਾਂ ਦੇ ਇੰਨੇ ਵਧੀਆ ਨੰਬਰ ਆਏ ਸੀਗੇ, ਤੁਹਾਨੂੰ ਵੀ ਮਿਲ ਜਾਏਗੀ। ਸੋ ਇਸ ਤਰ੍ਹਾਂ ਦੇ ਜਿਹੜੇ ਵੀ ਲਾਰੇ ਲਗਾਏ ਜਾਂਦੇ ਆ ਜਾਂ ਫਿਰ ਕਹਿ ਸਕਦੇ ਆ ਕਿ ਜਿਹੜੀਆਂ ਗੱਲਾਂ ਉਹਨਾਂ ਦੁਆਰਾ ਦੱਸੀਆਂ ਜਾਂਦੀਆਂ ਨੇ, ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ ਇਹਨਾਂ ਕੋਚਿੰਗ ਸੈਂਟਰ ਦੁਆਰਾ। ਤੀਸਰੇ ਨੰਬਰ ਤੇ ਇਹਨਾਂ ਨੇ ਗੱਲ ਕੀਤੀ ਹੈ ਐਗਜ਼ੋਰਬਿਟੈਂਟ ਫੀਸ, ਕਿ ਜਿਹੜੇ ਪ੍ਰਾਈਸਸ ਹੁੰਦੇ ਆ ਉਹਨਾਂ ਦੇ ਕੋਰਸਿਸ ਦੇ, ਕਈ ਵਾਰ ਬਹੁਤ ਜ਼ਿਆਦਾ ਕੀਮਤਾਂ ਵੇਖਣ ਨੂੰ ਮਿਲਦੀਆਂ ਨੇ। ਜੇਕਰ ਆਪਾਂ ਕਿਸੇ ਚੀਜ਼ ਦੀ ਜਾਂ ਫਿਰ ਕਿਸੇ ਸਬਜੈਕਟ ਦੀ, ਕਿਸੇ ਪ੍ਰੀਖਿਆ ਦੀ ਕੋਚਿੰਗ ਲੈਣੀ ਆ, ਸੋ ਉਹਦੇ ਵਿੱਚ ਜਿਹੜੀ ਕਈ ਵਾਰ ਨਜਾਇਜ਼ ਫੀਸ ਹੀ ਲਈ ਜਾਂਦੀ ਆ, ਉਹ ਨਹੀਂ ਕਰ ਸਕਦੇ। ਫੀਸ ਫੇਅਰ ਹੋਣੀ ਚਾਹੀਦੀ ਆ। ਮਿਹਨਤਾਨਾ ਜਿੰਨਾ ਕੁ ਟੀਚਰ ਨੂੰ ਮਿਲਣਾ ਚਾਹੀਦਾ, ਉਨਾ ਹੀ ਲਿਆ ਜਾਵੇ, ਜ਼ਿਆਦਾ ਨਾ ਲਿਆ ਜਾਵੇ। ਤੇ ਰਸੀਦ ਵੀ ਦੇਣੀ ਲਾਜ਼ਮੀ ਹੈਗੀ ਆ ਇਹਨਾਂ ਕੋਚਿੰਗ ਸੈਂਟਰ ਦੁਆਰਾ, ਜੇਕਰ ਫੀਸ ਚਾਰਜ ਕੀਤੀ ਜਾਂਦੀ ਹੈ ਬੱਚਿਆਂ ਤੋਂ। ਐਂਡ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਵੀ ਕੋਚਿੰਗ ਸੈਂਟਰ ਚਲਾਉਣਗੇ, ਉਹਨਾਂ ਨੂੰ ਆਪਦੀ ਰਜਿਸਟ੍ਰੇਸ਼ਨ ਕਰਾਉਣੀ ਪਊਗੀ ਸਰਕਾਰ ਦੇ ਵਿੱਚ। ਉਹਨਾਂ ਦੀ ਲਿਸਟ ਵਿੱਚ ਉਹਨਾਂ ਦਾ ਨਾਮ ਹੋਣਾ ਚਾਹੀਦਾ ਕਿ ਅਸੀਂ ਸਰਕਾਰ ਦੁਆਰਾ ਆਥੋਰਾਈਜ਼ਡ ਹੈਗੇ ਆ, ਵੀ ਸਰਕਾਰ ਤੋਂ ਪਰਮਿਸ਼ਨ ਲੈ ਕੇ ਹੀ ਅਸੀਂ ਇਸ ਇੰਸਟੀਟਿਊਸ਼ਨ ਨੂੰ ਚਲਾ ਰਹੇ ਹਾਂ। ਤੇ ਇਸ ਤੋਂ ਬਾਅਦ ਜਿਹੜਾ ਪਰਸਨ ਤੁਹਾਨੂੰ ਕੋਚਿੰਗ ਦੇ ਰਿਹਾ, ਉਹਦੀ ਮਿਨੀਮਮ ਕੁਆਲੀਫਿਕੇਸ਼ਨ ਇਹਨਾਂ ਵੱਲੋਂ ਕੀ ਕਰ ਦਿੱਤੀ ਗਈ ਹੈ? ਨਿਰਧਾਰਿਤ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗ੍ਰੈਜੂਏਸ਼ਨ ਗ੍ਰੈਜੂਏਟ ਹੋਣਾ ਚਾਹੀਦਾ ਪਰਸਨ, ਗ੍ਰੈਜੂਏਸ਼ਨ ਤਾਂ ਲਾਜ਼ਮੀ ਉਸ ਪਰਸਨ ਨੇ ਕੀਤੀ ਹੀ ਹੋਵੇ। ਐਂਡ ਇਹ ਸਾਰੀ ਜਾਣਕਾਰੀ ਇਹਨਾਂ ਕੋਚਿੰਗ ਸੈਂਟਰ ਦੀ ਜਿਹੜੀ ਵੈਬਸਾਈਟ ਹੁੰਦੀ ਹੈ, ਕਿਉਂਕਿ ਇਹ ਕੋਰਸ ਪ੍ਰੋਵਾਈਡ ਕਰਾਉਂਦੇ ਆ, ਕੋਰਸ ਪ੍ਰੋਵਾਈਡ ਕਰਾਉਣ ਦੇ ਨਾਲ ਨਾਲ ਇਹ ਵੀ ਦੱਸਿਆ ਜਾਂਦਾ ਕਿ ਫਲਾਨੇ ਟੀਚਰ ਤੋਂ ਆ ਤੁਸੀਂ ਸਬਜੈਕਟ ਪੜ੍ਹ ਸਕਦੇ ਹੋ। ਤੇ ਇਸ ਦੇ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਕੋਚਿੰਗ ਸੈਂਟਰ ਦੇ ਵਿੱਚ ਕੋਈ ਪਰਸਨ, ਕੋਈ ਟੀਚਰ, ਕੋਈ ਟਿਊਟਰ ਪੜ੍ਹਾ ਰਿਹਾ ਤੇ ਉਹਦੀ ਸਾਰੀ ਜਾਣਕਾਰੀ ਆਨਲਾਈਨ ਵੈਬਸਾਈਟ ਤੇ ਪਈ ਹੋਵੇ ਕਿ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਸੀਗੀ ਉਹ ਕੀ ਹੈਗੀ ਸੀਗੀ, ਕੁਆਲੀਫਿਕੇਸ਼ਨ ਦੇ ਨਾਲ ਨਾਲ ਜਿਹੜੇ ਕੋਰਸ ਦੀ ਡਿਟੇਲ ਹੈਗੀ ਆ, ਕੋਰਸ ਦੀ ਡਿਟੇਲ ਜਿਵੇਂ ਕਿ ਡਿਊਰੇਸ਼ਨ ਕੀ ਆ, ਕਿੰਨੇ ਮਹੀਨੇ ਤੱਕ ਜਿਹੜਾ ਕੋਰਸ ਹੈਗਾ ਕੰਪਲੀਟ ਕਰਵਾ ਦਿੱਤਾ ਜਾਊਗਾ, ਕਰਿਕੂਲਮ ਵਗੈਰਾ ਜਾਂ ਫਿਰ ਡਿਊਰੇਸ਼ਨ, ਹੋਸਟਲ ਫੈਸਿਲਿਟੀਜ਼ ਹੈਗੀਆਂ ਕਿ ਨਹੀਂ ਹੈਗੀਆਂ, ਫੀਸ ਦਾ ਜਿਹੜਾ ਸਾਰਾ ਸਟਰਕਚਰ ਹੁੰਦਾ ਆ, ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਹੈਗੀ ਆ ਇਹ ਆਨਲਾਈਨ ਪੋਰਟਲ ਦੇ ਉੱਤੇ ਪਈ ਹੋਵੇ, ਇਹਦੇ ਬਾਰੇ ਵੀ ਗੱਲ ਕਲੀਅਰ ਕੀਤੀ ਹੋਈ ਹੈ। ਤੇ ਟਿਊਟਰ ਦੀ ਕੁਆਲੀਫਿਕੇਸ਼ਨ ਮਿਨੀਮਮ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਤੇ ਪ੍ਰੋਪਰ ਫੈਸਿਲਿਟੀਜ਼, ਕਈ ਵਾਰ ਤੁਸੀਂ ਵੇਖਿਆ ਹੋਣਾ ਟੀਵੀ ਦੇ ਵਿੱਚ ਕਿ ਕੋਚਿੰਗ ਸੈਂਟਰਾਂ ਦੇ ਵਿੱਚ ਇੰਨੇ ਜ਼ਿਆਦਾ ਬੱਚੇ ਬੈਠੇ ਹੁੰਦੇ ਆ ਕਿ ਉਹਨਾਂ ਨੂੰ ਵੀ ਲੰਘਣਾ ਟੱਪਣਾ ਵੀ ਬਹੁਤ ਔਖਾ ਹੋ ਜਾਂਦਾ ਤੇ ਕਈ ਵਾਰ ਦੁਰਘਟਨਾਵਾਂ ਹੋ ਜਾਂਦੀਆਂ ਨੇ, ਅੱਗ ਲੱਗ ਜਾਂਦੀ ਹੈ, ਭੁਚਾਲ ਆ ਜਾਂਦਾ, ਜੋ ਕੁਝ ਵੀ ਹੋਵੇ, ਤੇ ਇਹਦੇ ਨਾਲ ਬੱਚਿਆਂ ਦਾ ਬੜਾ ਨੁਕਸਾਨ ਹੋ ਜਾਂਦਾ। ਐਂਡ ਗੁਜਰਾਤ ਦੇ ਵਿੱਚ ਵੀ ਮੈਨੂੰ ਜਿੱਥੇ ਤੱਕ ਯਾਦ ਆ ਰਿਹਾ ਵੀ ਉੱਥੇ ਅੱਗ ਲੱਗ ਗਈ ਸੀਗੀ ਤੇ ਕਿਵੇਂ ਬੱਚੇ ਉੱਤੋਂ ਛੱਤ ਤੋਂ ਛਾਲਾਂ ਮਾਰ ਰਹੇ ਸੀਗੇ। ਸੋ ਇਹਦੇ ਨਾਲ ਕਹਿ ਸਕਦੇ ਹਾਂ ਕਿ ਕਈ ਵਾਰ ਜਾਨ ਮਾਲ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਸੋ ਪ੍ਰੋਪਰ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ ਇਹਨਾਂ ਸੈਂਟਰਾਂ ਦੇ ਵਿੱਚ। ਤੇ ਇਸ ਤੋਂ ਬਾਅਦ ਹੋਲਿਸਟਿਕ ਡਿਵੈਲਪਮੈਂਟ, ਕਿ ਬੱਚੇ ਦਾ ਜਿਹੜਾ ਸਰਬਪੱਖੀ ਵਿਕਾਸ ਹੈਗਾ ਨਾ, ਉਹਦੇ ਤੇ ਵੀ ਧਿਆਨ ਦਿੱਤਾ ਜਾਵੇ ਇਹਨਾਂ ਸੈਂਟਰਾਂ ਦੇ ਵਿੱਚ। ਤੇ ਇਸ ਤੋਂ ਬਾਅਦ ਰਿਫੰਡ ਤੇ ਐਗਜ਼ਿਟ ਪਾਲਿਸੀ, ਮਤਲਬ ਇਹ ਕਿ ਮੰਨ ਲਓ ਤੁਸੀਂ ਕੋਈ ਕੋਰਸ ਲਿਆ, ਕੋਰਸ ਲੈਣ ਤੋਂ ਬਾਅਦ ਤੁਹਾਨੂੰ ਨਹੀਂ ਪਸੰਦ ਆਇਆ ਜਾਂ ਫਿਰ ਕੋਈ ਵੀ ਰੀਜ਼ਨ ਹੋ ਸਕਦਾ ਆ ਕਿ ਤੁਸੀਂ ਉਸ ਕੋਰਸ ਨੂੰ ਛੱਡਣਾ ਹੋਵੇ, ਕਿਤੇ ਹੋਰ ਜਾ ਰਹੇ ਹੋ, ਤੁਹਾਡੀ ਬਦਲੀ ਹੋ ਗਈ, 100 ਰੀਜ਼ਨਸ ਹੋ ਸਕਦੇ ਆ। ਤੇ ਇਸ ਸਿਚੁਏਸ਼ਨ ਦੇ ਵਿੱਚ, ਇਸ ਕੇਸ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਕਹੋਗੇ ਕਿ ਯਾਰ ਮੈਂ ਕੋਰਸ ਨਹੀਂ ਲੈ ਸਕਦਾ ਤੇ ਹੁਣ ਮੈਨੂੰ ਪੈਸੇ ਵਾਪਸ ਚਾਹੀਦੇ ਆ। ਬਟ ਇਹ ਕਹਿ ਦਿੰਦੇ ਆ ਕਿ ਵੀ ਨਾਨ ਰਿਫੰਡ ਪਾਲਿਸੀ ਹੈਗੀ ਆ, ਵੀ ਅਸੀਂ ਤਾਂ ਇਹਨੂੰ ਹੀ ਚਲਾਵਾਂਗੇ। ਬਟ ਇੱਥੇ ਇਹਨਾਂ ਨੇ ਗੱਲ ਸਾਫ਼ ਲਿਖ ਦਿੱਤੀ ਹੈ ਕਿ ਜੇਕਰ ਤੁਹਾਨੂੰ ਨਹੀਂ ਵਧੀਆ ਲੱਗ ਰਿਹਾ, ਮੰਨ ਲਓ ਵੀ 6 ਮਹੀਨੇ ਦਾ ਕੋਰਸ ਸੀਗਾ, 6 ਮਹੀਨੇ ਦੇ ਕੋਰਸ ਦਾ ਤੁਸੀਂ 50,000 ਰੁਪਈਆ ਦੇ ਦਿੱਤਾ, 50,000 ਦੇ ਦਿੱਤਾ, ਤੇ ਹੁਣ ਮੰਨ ਲਓ ਵੀ ਤੁਸੀਂ 3 ਮਹੀਨੇ ਪੜ੍ਹਾਈ ਕੀਤੀ, 3 ਮਹੀਨੇ ਨਹੀਂ ਕਰਨੀ ਜਾਂ ਫਿਰ ਜੋ ਵੀ ਰੀਜ਼ਨ ਹੋਊਗਾ, ਤੇ ਅੱਧੀ ਫੀਸ ਜਿਹੜੀ ਹੋਊਗੀ ਉਹ ਉਹਨਾਂ ਨੂੰ ਵਾਪਸ ਕਰਨੀ ਪੈਣੀ ਆ। ਅੱਧੀ ਜਿੰਨੀ ਵੀ ਹੋਊਗੀ ਫੀਸ, ਜਿੰਨੀ ਬਣਦੀ ਫੀਸ ਹੈਗੀ, ਉਹ ਵਾਪਸ ਕਰਨੀ ਪਵੇਗੀ ਸਟੂਡੈਂਟ ਨੂੰ। ਭਾਵ ਇਹ ਕਿ ਰਿਫੰਡ ਤੁਹਾਨੂੰ ਮਿਲਣਾ ਚਾਹੀਦਾ, ਭਾਵੇਂ ਹੋਸਟਲ ਦੀ ਫੀਸ ਹੋਵੇ, ਮੈਸ ਦੀ ਫੀਸ ਹੋਵੇ, ਟਿਊਸ਼ਨ ਦੀ ਫੀਸ ਹੋਵੇ, ਕੋਈ ਵੀ ਫੀਸ ਹੋਵੇ, ਉਹ ਤੁਹਾਨੂੰ ਵਾਪਸ ਕਰਨੀ ਪੈਣੀ ਆ। ਤੇ ਇਸ ਦੇ ਨਾਲ ਨਾਲ ਇਹਨਾਂ ਨੇ ਗੱਲ ਕੀਤੀ ਹੈ ਵੀ ਐਗਜ਼ਿਟ ਪਾਲਿਸੀ, ਕਿ ਸਟੂਡੈਂਟ ਚਾਹਵੇ ਜਦੋਂ ਮਰਜ਼ੀ ਛੱਡ ਕੇ ਜਾ ਸਕਦਾ ਹੈ। ਤੇ ਇੱਕ ਹੋਰ ਰੀਜ਼ਨ ਹੈਗਾ ਆ ਕਿ ਇਸ ਪਾਲਿਸੀ ਨੂੰ ਕਿਉਂ ਲਿਆਂਦਾ ਗਿਆ, ਕਿ ਕੋਟਾ ਫੈਕਟਰੀ ਤੁਸੀਂ ਇੱਕ ਵੈਬ ਸੀਰੀਜ਼ ਹੈਗੀ ਆ, YouTube ਤੇ ਹੀ ਪਈ ਆ, ਤੁਸੀਂ ਜ਼ਰੂਰ ਵੇਖੀ ਹੋਣੀ ਆ। ਕੋਟਾ ਸ਼ਹਿਰ ਦੇ ਵਿੱਚ ਕਿੰਨੇ ਸਾਰੇ ਸਟੂਡੈਂਟ ਕੀ ਕਰਦੇ ਆ, ਕੋਚਿੰਗ ਲੈਂਦੇ ਆ, ਤੇ ਮੈਕਸਿਮਮ ਟਾਈਮ ਵੇਖਿਆ ਜਾਂਦਾ ਕਿ ਬੱਚੇ ਦਾ ਐਗਜ਼ਾਮ ਕਲੀਅਰ ਨਾ ਹੋਵੇ ਤੇ ਬੱਚੇ ਸੁਸਾਈਡ ਵਗੈਰਾ ਕਰ ਲੈਂਦੇ ਆ। ਸੋ ਸੁਸਾਈਡ ਵਗੈਰਾ ਕਰਨ ਦੇ ਨਾਲ ਕਹਿ ਸਕਦੇ ਆ ਕਿ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਇਸ ਪਾਲਿਸੀ ਦੀ ਜ਼ਰੂਰਤ ਪਈ ਸੀਗੀ। ਐਂਡ ਇਸ ਤੋਂ ਬਾਅਦ ਫੀਸ, ਜਿਵੇਂ ਮੰਨ ਲਓ ਕਿ ਜਦੋਂ ਕੋਰਸ ਚੱਲ ਪਿਆ, ਕੋਰਸ ਦੇ ਦੌਰਾਨ ਫੀਸ ਦੇ ਵਿੱਚ ਵਾਧਾ ਬਿਲਕੁਲ ਵੀ ਨਹੀਂ ਕੀਤਾ ਜਾ ਸਕਦਾ। ਐਂਡ ਜਿਹੜੇ ਇੰਸਟੀਟਿਊਸ਼ਨ ਦੇ ਵਿੱਚ ਤੁਸੀਂ ਸਾਰਾ ਕੁਝ ਪੜ੍ਹ ਰਹੇ ਹੋ, ਉੱਥੇ ਪ੍ਰੋਪਰ ਸਿਕਿਉਰਿਟੀ ਕੈਮਰਾਜ਼ ਹੋਣੇ ਚਾਹੀਦੇ ਹੈਗੇ ਆ ਕਿ ਬੱਚਿਆਂ ਦੀ ਸੁਰੱਖਿਆ ਦਾ ਖਾਸ ਧਿਆਨ ਰੱਖਿਆ ਜਾਵੇ। ਐਂਡ ਕਈ ਵਾਰ ਵੇਖਿਆ ਜਾਂਦਾ ਕਿ ਸਕੂਲ ਦੇ ਟਾਈਮ ਬੱਚਿਆਂ ਨੂੰ ਕੋਚਿੰਗ ਦਿੱਤੀ ਜਾ ਰਹੀ ਹੁੰਦੀ ਹੈ। ਸਕੂਲ ਦੇ ਟਾਈਮ, ਮਤਲਬ ਕਿ ਸਕੂਲ ਵਾਲਾ ਟਾਈਮ ਤਾਂ ਫਿਰ ਉਹ ਬੱਚਾ ਬੰਕ ਕਰ ਰਿਹਾ ਨਾ, ਜਾਂ ਫਿਰ ਜਿਵੇਂ ਵੀ ਆ, ਤੇ ਸਕੂਲ ਆਰ ਦੇ ਵਿੱਚ ਉਹਨਾਂ ਬੱਚਿਆਂ ਨੂੰ, ਜਿਹੜੇ ਕਿ ਕਹਿ ਸਕਦੇ 11ਵੀਂ 12ਵੀਂ ਦੇ ਹੋ ਗਏ, ਫਿਰ ਉਹਨਾਂ ਬੱਚਿਆਂ ਨੂੰ ਕੋਚਿੰਗ ਵਗੈਰਾ ਨਹੀਂ ਦਿੱਤੀ ਜਾ ਸਕਦੀ। ਸੋ ਇੱਥੇ ਇਹਨਾਂ ਸਾਰੀਆਂ ਗੱਲਾਂ ਦੀ ਜਿਹੜੀ ਡਿਸਕਸ਼ਨ ਹੈਗੀ ਸੀਗੀ, ਆਪਾਂ ਆਲਰੇਡੀ ਕਰ ਚੁੱਕੇ ਹਾਂ ਐਂਡ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਨੂੰ ਸਾਰੀਆਂ ਗੱਲਾਂ ਐਕਸਪਲੇਨ ਕਰ ਦੇਵਾਂ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਪ ਸੋ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਐਂਡ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼, ਜਿਹੜੀਆਂ informative educational videos, entertaining videos ਬਣਾਉਂਦੇ ਰਹਿੰਦੇ ਹਾਂ। ਸੋ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। Thank you so much for watching. God bless you all.